ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਪ੍ਰਿੰਸ ਕੋਲ ਦੇ ਵੀਰ ਦੇ ਕੋਲ ਆਏ ਆ, ਟੌਪ ਦੇ ਨਗੀਨੇ ਅੱਜ। ਬਾਕੀ ਸੂਈਆਂ ਸਵਾਈਆਂ ਆਈਆਂ ਸਾਰੀਆਂ ਤੇ ਲਵਾਜ ਆਫਰਾਂ ਹੀ ਦੇਣੀਆਂ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਵਧੀਆ, ਕਿਰਪਾ, ਤੁਸੀਂ ਸੁਣਾਓ ਵੀਰ ਜੀ।
ਵਧੀਆ, ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਸਤਿ ਸ਼੍ਰੀ ਅਕਾਲ ਬਗੀਚੇ ਵੀਰ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਬਾਹਰ ਚੜ੍ਹਦੀ ਕਲਾ ਜੀ।
ਮਹਾਰਾਜ ਚੜ੍ਹਦੀਆਂ ਕਲਾ ਜੀ ਰੱਖੇ।
ਹਾਂਜੀ ਹਾਂਜੀ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ। ਫੋਨ
ਅਜਨਾਲੇ ਦੇ ਨਾਲ ਹੀ ਵੀਰ ਜੀ ਪੰਜ ਕਿਲੋਮੀਟਰ ਤੇ ਆਪਣਾ ਪਿੰਡ ਜੀ, ਏਅਰਪੋਰਟ ਤੋਂ ਆਪਣਾ ਸਤਾਰਾਂ ਕਿਲੋਮੀਟਰ ਪਿੰਡ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਫੋਨ ਨੰਬਰ ਭਾਜੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ। ਹਾਂਜੀ ਹਾਂਜੀ
ਠੀਕ ਆ ਜੀ। ਇਹ ਕਰੀਏ ਸ਼ੁਰੂਆਤ ਕੇ ਕਰਨੀ ਆ ਕੋਈ ਗੱਲਾਂ ਬਾਤਾਂ?
ਅੱਜ ਅਸੀਂ ਨਾ ਆਏ ਆ ਭਾਜੀ ਪ੍ਰੇਮ ਦੀ ਹੱਟੀ ਤੇ।
ਠੀਕ ਆ ਜੀ।
ਹਾਂਜੀ।
ਲਓ ਜੀ, ਪ੍ਰੇਮ ਦੀ ਹੱਟੀ ਤੇ ਪਹੁੰਚ ਗਏ ਆ।
ਹਾਂ, ਆਪਣਾ ਭਾਜੀ ਲੱਗਦਾ ਏ।
ਠੀਕ ਆ ਜੀ।
ਠੀਕ ਹੈ, ਇਹ ਉਹਦਾ ਭਾਣਜਾ ਆਪਣਾ।
ਅੱਛਾ ਜੀ।
ਠੀਕ ਆ।
ਠੀਕ ਆ।
ਹਾਂ, ਬਾਕੀ ਪ੍ਰਿੰਸ ਕੁਝ ਕਹਿਣਾ ਚਾਹੁੰਦਾ ਏ, ਮੰਨ ਲਓ ਕਿ ਜੱਗੇ ਵੀਰ ਬਾਰੇ ਦੱਸੋ।
ਬਿਲਕੁਲ।
ਬਾਕੀ ਮੇਰਾ ਭਰਾ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਮੇਰਾ ਭਰਾ ਕਰੇ।
ਹਾਂਜੀ। ਤੇ ਜੱਗੇ ਵੀਰ ਦੀ ਸਪੋਰਟ ਕਰੀਏ।
ਤੇ ਮੇਰਾ ਭਰਾ ਵੀਰ ਆਪਣਾ ਸੱਜਣ ਆ ਪੁਰਾਣਾ, ਪੁਰਾਣੇ ਵੀਰ ਆਪਣਾ ਪ੍ਰੇਮ ਪਿਆਰਾ ਵੀਰ ਨਾਲ, ਤੇ
ਹਾਂ, ਪੁਰਾਣਾ। ਜੱਗੇ ਵੀਰ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੋ।
ਹਾਂ, ਤੇ
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਚਲੋ ਲਓ ਬਾਈ ਜੀ
ਬਾਕੀ ਵੱਧ ਤੋਂ ਵੱਧ ਵੀਰ
ਹਾਂ
ਵੀਡੀਓ ਨੂੰ ਹਨਾ।
ਨੂੰ ਵੀਡੀਓ ਦਿਓ ਤੇ ਪਿਆਰ
ਹਾਂਜੀ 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 ਹਾਂਜੀ
ਤੇ
ਵਧਾਈਏ ਤਾਂ ਹਾਂ।
ਹਾਂਜੀ।
ਬਿਲਕੁਲ ਸਹੀ ਗੱਲ ਹੈ ਜੀ। ਚਲੋ ਸਾਥ ਜ਼ਰੂਰੀ ਹੁੰਦਾ ਵੀਰਾਂ ਭਰਾਵਾਂ ਦਾ, ਸਾਥ ਤੋਂ ਬਿਨਾਂ ਕੋਈ ਕਾਹੇ ਜੋਗਾ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਵੀਰ ਨਾਲ ਬੜਾ ਪੁਰਾਣਾ ਆਪਣਾ ਪ੍ਰੇਮ ਪਿਆਰ ਆ।
ਨਹੀਂ ਹੁੰਦਾ। ਨਹੀਂ ਨਹੀਂ, ਬਹੁਤ
ਹਾਂਜੀ, ਬਹੁਤ ਜ਼ਿਆਦਾ।
ਹਾਂ ਹਾਂਜੀ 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 ਹਾਂਜੀ।
ਇੱਜ਼ਤ ਕਰਦੇ ਰਹੇ ਆਪਾਂ, ਚਲੋ ਬਣਾਉਂਦੇ ਰਹੇ ਵੀਰ ਉਹਨਾਂ ਦੀ ਵੀਡੀਓ।
ਹਾਂਜੀ।
ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਵੇਖੋ ਵੀਰ ਜੀ ਕੱਦ ਕਿੱਡਾ ਝੋਟੀ ਦਾ।
ਕੱਦ ਵੱਲੋਂ ਤੇ ਬਾਕਮਾਲ ਹੋਈ ਪਈ ਆ।
ਬਹੁਤ ਹੀ ਵੱਡੀ ਝੋਟੀ।
ਹਾਂਜੀ, ਤੇ ਸੂਆ ਵੀਰ ਜੀ ਪਹਿਲਾ ਜੇ, ਮੂੰਹੋਂ ਚਾਰ ਦੰਦ ਜੇ।
ਸੂਆ? ਲਓ ਜੀ, ਸੂਆ ਵੀ ਪਹਿਲਾ ਤੇ ਚਾਰ
ਅੱਛਾ।
ਤੇ ਵਿੱਡ ਵੇਖੋ ਵੀਰ ਜੀ ਕਿੱਡਾ ਲੱਗਾ।
ਦੰਦ। ਬਿਲਕੁਲ ਕੋਈ ਸ਼ੱਕ ਨਹੀਂ ਆ। ਲਓ ਜੀ, ਵੱਡੀ
ਪੂਰੀ ਵੱਡੀ ਹੈਗੇ।
ਹਾਂਜੀ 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 ਹਾਂਜੀ।
ਝੋਟੀ ਆ, ਕੋਠੇ ਜਿਹੜੀ ਆਪਾਂ ਕਹਿ ਸਕਦੇ ਆ। ਤੇ ਬਾਈ ਕਿੰਨਾ ਇਸ ਇਸ ਟਾਈਮ ਦੁੱਧ ਤੇਰੇ ਕੋਲ?
ਆ ਰੋਡ
ਇਹ ਟਾਈਮ ਵੀਰ ਜੀ ਇਹ ਝੋਟੀ ਨਾ ਆਪਣਾ ਵੀਰ ਫੌਜੀ ਆ, ਉਹ ਕੋ ਆਪਾਂ ਝੋਟੀ ਲਈ ਆ।
ਅੱਛਾ ਜੀ। ਠੀਕ ਹੈ ਜੀ।
ਇਹ ਝੋਟੀ ਆਈ ਸੀ ਛੋਟੀ ਲੈਂਦੀ ਸੀ ਉਹਨੇ, ਤੇ ਲੈਂਦੀ ਸੀ ਉਹਨੇ ਡੱਬ ਵਾਲੀ ਮੰਡੀੋਂ ਛੋਟੀ
ਅੱਛਾ ਜੀ।
ਕੰਜ।
ਕੰਜ ਲੈਂਦੀ ਸੀ ਝੋਟੀ, ਤੇ ਉਹਨੇ ਹੁਣ ਤਿਆਰ ਕੀਤੀ ਝੋਟੀ।
ਠੀਕ ਆ, ਠੀਕ ਆ।
ਚਲੋ ਲੱਸੀ ਹੋ ਗਈ ਝੋਟੀ, ਜਦੋਂ ਆਈ ਝੋਟੀ ਬਹੁਤ ਚੰਗੀ ਸੀ।
ਠੀਕ ਆ, ਠੀਕ ਆ।
ਤੇ ਤੁਹਾਨੂੰ ਪਤਾ ਮਾਲਵੇ ਦੀ ਕੱਟੀ ਆ, ਬਹੁਤ ਸ਼ੌਕੀਨ ਕੱਟੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਜੈਡ ਬਲੈਕ ਆ।
ਹਾਂਜੀ, ਕਿਉਂਕਿ ਆਪਾਂ ਮਾਲ ਉਧਰੋਂ ਲਿਆਉਂਦੇ ਰਹਿੰਦੇ, ਤੁਹਾਨੂੰ ਪਤਾ ਆਪਾਂ ਰੇਟ ਵੀ ਜਾਇਜ਼ ਹੀ ਕਰਨਾ।
ਉਹ ਆਉਂਦਾ ਰਹਿੰਦਾ, ਆਉਂਦਾ ਰਹਿੰਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ। ਤੇ ਕੱਟਾ ਮਗਰ ਜੇ, ਦੁੱਧ ਹੁਣ ਹੋਊਗਾ ਅੱਠ ਕਿਲੋ ਦੇ ਲਗਭਗ,
ਮੌਕੇ ਤੇ ਕਿੰਨਾ ਦੁੱਧ?
ਭਾਜੀ ਅੱਠਾਂ ਦਿਨਾਂ ਦੀ,
ਸੱਤ ਕਿਲੋ ਕਰਕੇ ਦਾਂਗੇ। ਦਸਾਂ ਬਾਰਾਂ ਦਿਨਾਂ ਦੀ ਮਹੀਂ ਸੂਈ ਆ,
ਦਸ ਬਾਰਾਂ ਦਿਨ।
ਠੀਕ ਆ, ਠੀਕ ਆ।
ਪੰਦਰਾਂ ਦਿਨ ਕੋ ਲਾ ਲੇ ਮੇਰਾ ਭਰਾ।
ਲਓ ਜੀ, ਪੰਦਰਾਂ ਦਿਨ ਮੰਨ ਕੇ ਕੋਈ ਚੱਲੇ।
ਹਾਂ ਹਾਂਜੀ ਹਾਂਜੀ, ਕੱਟਾ ਮਗਰ ਜੇ।
ਮੇਲ ਕਾਫ ਆ ਗਿਆ ਤੇ ਖੋਲ ਦੋ ਭਾਜੀ ਫਿਰ, ਖੋਲ ਕੇ ਵਿਖਾਈਏ।
ਹਾਂ ਹਾਂਜੀ।
ਲਓ ਜੀ, ਕੋਠੇ ਜਿੱਡੀ ਆ, ਕੋਈ ਸ਼ੱਕ ਨਹੀਂ ਤੇ ਜੈਡ ਬਲੈਕ।
ਬਾਕੀ ਕੱਦ ਕਾਠ ਪੂਰਾ ਵੱਡਾ ਜੇ। ਦੁੱਧ ਵੀ ਜੀ ਵੇਖੋ, ਸੇਵਾ ਸੁਵਾ ਮੇਰਾ ਭਰਾ ਕਰੇਗਾ ਚੰਗੀ ਤੇ ਦੁੱਧ ਚੰਗਾ ਕਰ ਜੂਗੀ।
ਅੱਛਾ ਜੀ।
ਝੋਟੀ ਬਹੁਤ ਚੰਗੀ।
ਵੇਖੋ ਤਾਂ ਸੀਲ ਸੀਲ ਠੰਡੀ ਝੋਟੀ ਬੜੀ, ਤੇ ਕੱਦ ਮੇਰਾ ਭਰਾ ਕੋਈ ਨਾ ਬੇਚਿੰਤ ਹੋ ਗਿਆ ਜੀ।
ਠੀਕ ਆ, ਠੀਕ ਆ, ਠੀਕ। ਲਓ ਜੀ, ਫੇਸ ਕੁਆਲਿਟੀ ਰਹਿਣ, ਰਿੰਗ ਸਿੰਘ ਲੱਗਾ ਪਿਆ ਕਰਮ ਵਾਲੀ ਨੂੰ। ਕੱਦ ਵੱਲੋਂ ਕੋਈ ਸ਼ੱਕ ਨਹੀਂ, ਵੀਡੀਓ ਤੋਂ ਵੀ ਡਬਲ ਦੇਖੋਗੇ ਇੱਥੇ ਆ ਗਏ। ਮੌਕੇ ਤੇ ਜਿਹੜਾ ਅੱਠ ਲੀਟਰ ਦੁੱਧ ਤਿਆਰ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਖੜੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ। ਤੇ ਮੌਕੇ ਤੇ ਜਿਹੜਾ ਅੱਠ ਲੀਟਰ ਆ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ ਤੇ ਮੂੰਹੋਂ ਵੀ ਚਾਰ ਦੰਦ ਜੇ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਕੱਦ ਕਾਠ ਪੂਰਾ ਵੱਡਾ ਆ।
ਲਓ ਜੀ, ਵੇਲ ਵੋਲ ਵੀ ਜਿਹੜੀ ਬਹੁਤ ਹੀ ਜ਼ਿਆਦਾ ਆ ਗਈ ਆ ਝੋਟੀ ਦੀ, ਸਾਂਭਣ ਵਾਲੀ ਹੈ ਨਾ।
ਵੇਖੋ ਵੀਰ ਜੀ ਕਿੱਡਾ ਵੇਟ ਵਜਨ ਆ। ਹਾਂਜੀ ਹਾਂਜੀ ਹਾਂਜੀ, ਸਾਂਭਣ ਵਾਲੀ ਚਾਰ ਦਿਨ ਝੋਟੀ।
ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਬਹੁਤ ਹੀ ਬਾਕਮਾਲ ਲੱਗਾ ਹੋਇਆ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ।
ਇਹ ਕਿੰਨਾ ਕੁ ਭਰੂ ਤੁਹਾਡੇ ਹਿਸਾਬ ਨਾਲ ਦੁੱਧ ਵੀਰ?
ਦੁੱਧ ਵੀਰ ਜੀ ਕੋ ਸੇਵਾ ਵਾਲਾ ਲੈ ਜੇ, ਇਹ ਤੁਹਾਨੂੰ ਪਤਾ ਮਾਲਵੇ ਇਲਾਕੇ ਜਾਣੀਆਂ ਆ, ਉਧਰ ਜਾ ਕੇ ਸੇਵਾ ਨਾ ਚੰਗੀ ਹੋਏ।
ਹਾਂਜੀ,
ਬੜੀ ਬਹੁਤ ਵਧੀਆ।
ਠੀਕ ਆ ਠੀਕ ਆ ਠੀਕ ਆ ਠੀਕ ਆ। ਲਓ ਜੀ, ਸਾਂਭ ਕੋਈ ਕਰੇ ਜਾ ਕੇ ਭਰਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਨਹੀਂ, ਝੋਟੀ ਬਹੁਤ ਚੰਗੀ ਆ।
ਥਣਾ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਆਹ ਵੀਰ ਜੀ ਹਾਂਜੀ ਸੰਗਲ ਪਿਆ ਆਇਆ ਜੇ,
ਹਾਂ,
ਅੱਛਾ ਜੀ,
ਆਹ ਨੁਕਤਾ ਤਲਿਆਰਾ ਮੈਂ ਪਾਇਆ ਜੀ।
ਠੀਕ ਆ ਠੀਕ ਆ ਜੀ।
ਨਹੀਂ ਝੋਟੀ ਆਵੇ ਵੀਰ ਜੱਗੇ, ਝੋਟੀ ਨਹੀਂ ਗਈ ਆ।
ਲਓ ਜੀ, ਚੱਡਾ ਚੁੱਡਾ ਤੁਸੀਂ ਲਾਗੇ
ਥਾਣ ਥੂਣ ਬਹੁਤ ਸੋਹਣਾ ਲੱਗਾ।
ਵੇ ਝੋਟੀ ਥੱਲੇ ਵੇਖੋ,
ਤੋਂ ਚੈੱਕ ਕਰ ਸਕਦੇ ਜੇ।
ਵੇਖੋ ਵੀਰ ਜੀ ਲੇਵਾ ਵਿਖਾਓ, ਠੰਡੀ ਬੜੀ ਆ।
ਇਹ ਨਹੀਂ ਆ ਵੀ ਕੋਈ ਓਦਾਂ। ਵੇ ਝੋਟੀ
ਸੀਲਿੰਗ ਅਸਲ ਕਿੰਨੇ ਵਜੇ ਚਵਾਈ ਕੀਤੀ ਸਵੇਰੇ ਵੀਰ?
ਸਵੇਰੇ ਵੀਰ ਜੀ ਆਪਾਂ ਕਰੀ ਦਿੰਦੇ ਪੰਜ ਵਜੇ ਦੇ ਲਗਭਗ।
ਠੀਕ ਆ। ਲਓ ਜੀ, ਸਵੇਰੇ ਪੰਜ ਵਜੇ ਦੀ
ਆਹ ਟਾਈਮ ਹੀ ਥੋੜਾ ਯਾਰ।
ਹਾਂਜੀ ਹਾਂਜੀ।
ਚਵਾਈ ਤੇ ਟਾਈਮ ਮਾੜਾ ਜਿਹਾ ਦਿਖਾ ਦਿਓ। ਹਾਂ,
ਬਾਕੀ ਵੀਰ ਜੀ ਆਪਾਂ ਗੱਲ ਦੱਸ
ਟਾਈਮ ਵੀਰ ਗਿਆਰਾਂ ਵਜੇ ਦੇ, ਗਿਆਰਾਂ ਦਾ,
ਠੀਕ ਆ। ਲਓ ਜੀ, ਗਿਆਰਾਂ ਦਾ ਟਾਈਮ ਹੋਇਆ ਜੇ।
ਨਹੀਂ ਆ ਹੋ ਗਏ ਜੇ ਸਾਢੇ ਬਾਰਾਂ ਹੋ ਗਏ,
ਠੀਕ ਆ ਠੀਕ ਆ।
ਸਾਢੇ ਬਾਰਾਂ ਵਜੇ,
ਲਓ ਜੀ,
ਬਾਰਾਂ ਛੱਤੀ ਹੋ ਗਏ।
ਸਾਢੇ ਬਾਰਾਂ ਵਜੇ, ਬਾਰਾਂ ਛੱਤੀ,
ਸਾਢੇ ਬਾਰਾਂ ਹੋ ਗਏ ਜੇ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ।
ਕੋਈ ਮੇਰਾ ਭਰਾ ਸਮਝ ਲਾ ਲਿਆ ਆਪਣੇ।
ਹਾਂ ਬਾਰਾਂ ਛੱਤੀ ਵਜੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਬਾਕੀ ਆ ਵੀਰ ਜੀ ਮਾੜਾ ਜਿਹਾ ਪਹਾੜਾ ਇਹ ਲੈਂਦੀ ਜੇ ਨਾਲ ਪਸਮ ਦੀ ਬੱਚੇ ਤੇ ਹੀ ਜੇ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ।
ਬਹੁਤ ਵਧੀਆ ਗੱਲ ਆ।
ਇਹ ਵੀਰ ਜੀ ਝੂਠ ਮਾਰ ਕੇ ਨਹੀਂ ਦੇਣੀ, ਇਹਨੇ ਦਿਹਾੜੀ ਡੰਗ ਕੀਤੀ ਸੀ ਔਲ
ਹਾਂ
ਅੱਛਾ
ਤੇ
ਹਾਂ, ਪਹਿਲਾਂ ਨਾ ਕਰਦੀਆਂ।
ਅੱਛਾ।
ਉਹਨੇ ਵੀਰ ਨੇ ਭਾ ਪਹਿਲਾਂ ਤੁਹਾਨੂੰ ਪਤਾ ਕਰਦੀਆਂ ਐਵੇਂ ਵੀਰ ਜੀ ਕਿਸੇ ਨੂੰ ਝੂਠ ਮਾਰ ਦਈਏ।
ਕਰਦੀਆਂ ਕਰਦੀਆਂ ਕਿਸੇ ਵੇਲੇ ਹੋ ਜਾਂਦਾ।
ਨਹੀਂ ਯਾਰ, ਵਧੀਆ ਗੱਲ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਸੱਚ ਦੇ ਨਾਲ ਸੌਦਾ ਵੇਚਣਾ ਚਾਹੀਦਾ, ਪ੍ਰੇਮ ਦੀ ਹੱਟੀ ਆ
ਹਾਂਜੀ ਹਾਂਜੀ, ਆਹ ਵੇਖ ਲਓ ਵੀਰ ਜੀ। ਤੁਸੀਂ ਵੀ ਵੀਰ ਜੀ ਇੰਨਾ ਚਿਰ ਹੋ ਗਿਆ ਸਾਡੀ ਵੀਡੀਓ ਪਾਉਂਦੇ, ਤੁਸੀਂ ਪਾਉਣ ਆਉਂਦੇ ਰਹੇ ਜੇ।
ਤੇ ਪਹਾੜਾ ਪਾ। ਹਾਂਜੀ ਹਾਂਜੀ, ਬਿਲਕੁਲ।
ਗੱਲ ਕਰੋ ਕਦੀ ਤੁਸੀਂ ਜਿੰਨਾ ਮਾਲ ਮੇਰਾ ਪਾਇਆ।
ਲਾਮਾ ਹੀ ਨਹੀਂ ਆਇਆ,
ਨਹੀਂ ਨਹੀਂ, ਬਿਲਕੁਲ ਸਾਫ਼
ਹਾਂਜੀ,
ਨਹੀਂ ਆਇਆ, ਗੱਲ ਹੈਗੀ ਆ।
ਹੁੰਦਾ, ਕੋਈ ਗਾਲ ਕੋਈ ਲਾਮਾ ਨਹੀਂ ਅਜੇ ਤੱਕ, ਨਾ ਕੋਈ ਕਮੈਂਟ ਕਦੀ ਮਾੜਾ ਆਇਆ ਵਾ।
ਇਹ ਵੀਰ ਭਰਾ ਚਲੋ ਜਿਹੜੀ ਆਪਣੀ ਵੀਡੀਓ ਵੇਂਦੇ ਉਹਨਾਂ ਨੂੰ ਵੀ ਪਤਾ ਹੀ ਆ ਆਪਾਂ ਜੋ ਹੈਗਾ ਸੱਚਾਈ ਦੱਸੀ ਦੀ ਆ।
ਨਹੀਂ, ਬਿਲਕੁਲ ਸਹੀ ਗੱਲ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਵੇਖ ਕਰਾਂ ਵੀਰ ਜੀ ਕਿਸੇ ਨੂੰ ਝੂਠ ਮਾਰ ਦਾਂਗੇ ਗਾਂ ਥੋੜਾ ਕਿਸੇ ਨੇ ਆਉਣਾ।
ਨਾਲੇ ਜੇ ਆਪਾਂ ਸੱਚ ਦਾ ਕਰਦੇ,
ਨਹੀਂ, ਗਾਂਹ ਨਹੀਂ ਆਉਣਾ ਕਿਸੇ ਨੇ, ਇਹ ਤਾਂ ਗੱਲ ਸਹੀ ਆ।
ਹਾਂਜੀ ਹਾਂਜੀ, ਬੜਾ ਕੋਈ ਵੀਰ ਜੀ ਰੱਬ ਨੇ ਦਿੱਤਾ।
ਮਹਾਰਾਜ ਨੇ ਦਿੱਤਾ ਬੜਾ ਕੁਛ ਆ, ਇਹ ਗੱਲ ਤੇ ਆ। ਹਾਂ,
ਤੇ ਬਾਈ ਇਹਦੀ ਚਵਾਈ ਕਰਾਉਣੀ?
ਮਾੜੀਆਂ ਧਾਰਾਂ ਮਰਾ ਦਈਏ ਦੀ।
ਧਾਰਾਂ ਮਰਾ ਬੰਦੋ
ਠੀਕ ਆ ਠੀਕ ਆ ਠੀਕ ਆ।
ਹਾਂਜੀ,
ਬੰਦੋ ਤੇ ਕੋਈ ਲਿਆ, ਮੈਂ ਮੰਨਦਾ
ਲਓ ਜੀ, ਇਹਦੀ ਆਪਾਂ ਲਾਈਵ ਵੀਡੀਓ ਦੇ ਵਿੱਚ ਧਾਰਾ ਧੂਰਾ ਮਰਾ ਕੇ ਦਿਖਾਉਂਦੇ ਆਪਾਂ।
ਚੱਲ ਮਰਾਣੇ ਧਾਰਾਂ।
ਆਹ ਵੇਖੋ ਵੀਰ ਜੀ ਥਣ ਥੁਣ ਬਹੁਤ ਸੋਹਣਾ ਲੱਗਾ।
ਆਜੋ ਲਾ। ਲਓ ਜੀ, ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਹਾਂ ਪਸਮਾ ਪਸਮੂ ਜਿਹੜਾ ਚੰਗਾ ਵਾ।
ਬਹੁਤ ਚੰਗੀ ਝੋਟੀ।
ਬਾਕੀ ਲੱਤ ਤੋਂ ਲੱਤ ਨਹੀਂ ਪੁੱਟੂਗੀ।
ਅੱਛਾ ਜੀ।
ਹਾਂਜੀ,
ਲਓ ਜੀ, ਜਿਹੜੇ ਪਰਾਂ ਤੇ ਖਲੋ ਗਈ ਬਾਈ ਕਹਿੰਦਾ ਕਿ ਉੱਥੇ ਖੜੀ ਰਹੂਗੀ ਕਰਮ ਵਾਲੀ।
ਵੇਖੋ ਵੀਰ ਜੀ
ਵੇਖੋ ਚਵਾਈ,
ਤੇ ਆਹ ਤੁਸੀਂ ਚਵਾਈ ਵੇਖ ਸਕਦੇ ਜੇ, ਬਿਲਕੁਲ ਕੋਈ ਭੂਰ ਕੋਈ ਛੱਟਾ ਨਹੀਂ ਆ।
ਮੈਂ ਨਾ ਰੂਹ ਨਹੀਂ ਆ ਰਹੀ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਿਲਕੁਲ ਬਿਲਕੁਲ ਜੀ, ਸਾਫ ਆ
ਰੂਹ ਨਹੀਂ ਆ ਪ੍ਰਿੰਸ।
ਆ ਵੇ ਵੇਖੋ ਮਗਰ ਲਿਆਂਦੀ
ਧਾਰਾ ਤੇ ਮਗਰਲੇ ਥਾਂ ਦੀ ਚਵਾਈ ਆ ਵੀ ਗੋਲ ਧਾਰ ਆ, ਮੋਟਰ ਵਾਲਾ ਹਿਸਾਬ ਕਿਤਾਬ ਲੱਗਾ
ਬਹੁਤ ਚੰਗੀ ਝੋਟੀ ਠੀਕ ਆ।
ਆ, ਜਿੰਨੇ ਮਰਜ਼ੀ ਬੰਦੇ ਬਦਲ ਕੇ ਪਾ ਦੋ ਭਾਵੇਂ।
ਪਿਆ ਵਾ। ਅੱਛਾ ਜੀ।
ਹਾਂਜੀ, ਪਰਵਾਹ ਥੋੜਾ ਕੋਈ।
ਅੱਛਾ,
ਵੇਖੋ
ਲਓ ਜੀ, ਆ ਚੈੱਕ ਕਰ ਸਕਦੇ ਜੇ, ਮਾੜਾ ਜਿਹਾ ਪਹਾੜਾ ਜ਼ਰੂਰ ਲੈਂਦੀ ਆ, ਬਾਕੀ ਜਿਹੜੀ ਲੱਤ ਤੇ ਖੜ ਗਈ।
ਪਹਾੜਾ ਜਿੱਧਰੋਂ ਦੀ ਮਰਜ਼ੀ ਵੀਰ ਜੀ, ਪਹਾੜਾ ਕੋਈ ਜੱਜਮੈਂਟ ਨਹੀਂ ਕਿਸੇ ਨੂੰ ਹੁੰਦਾ, ਕਿਉਂਕਿ ਆਪਣੀ ਆਦਤ ਆ।
ਅੱਛਾ ਜੀ।
ਹੁਣ ਮੰਨ ਲਓ ਕੋਈ ਮੇਰਾ ਭਰਾ ਲੈ ਜੇ ਇੱਥੋਂ, ਉੱਥੇ ਜਾ ਕੇ ਆਖੇ ਇਹ ਆਖੇ ਵੀ ਮੈਨੂੰ ਪਹਾੜਾ ਪਾਓ, ਉਹ ਪਾਉਣ ਨਾ।
ਹਾਂਜੀ ਹਾਂਜੀ। ਹਾਂ ਹਾਂ, ਉਹ ਪਾਉਣ ਨਾ ਤੇ ਉਹ ਆਖਣ ਵੀ ਇਹ ਸੱਜਰ ਸੂਈ।
ਹਾਂਜੀ ਹਾਂਜੀ, ਬੰਦਾ ਚੰਗਾ ਜਿਹਾ ਨਹੀਂ ਲੱਗਦਾ। ਹੁਣ ਮੰਨ ਲਓ ਇੱਥੋਂ ਆਪਾਂ ਲੱਦ ਕੇ ਘੱਲ ਦਈਏ ਸੌ ਕਿਲੋਮੀਟਰ ਤੇ,
ਹਾਂਜੀ ਹਾਂਜੀ।
ਆ ਅਗਲੇ ਕੋ ਮਿਲੇ ਨਾ।
ਉੱਥੇ ਜਾ ਕੇ ਮਿਲੇ ਨਾ, ਆਪਾਂ ਆਖੀਏ ਕੋਈ ਨਹੀਂ ਵੀਰ ਜੀ ਕਿਲੋ ਕੁ ਪਹਾੜਾ ਪਾ ਲਓ। ਇਹ ਵੀ ਵੀਡੀਓ 'ਚ ਆਪਾਂ ਜਿਹੜੀ ਗੱਲ ਦੱਸੀ
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ
ਨਹੀਂ, ਵਧੀਆ ਗੱਲ ਆ,
ਬੰਦਾ ਝੂਠਿਆ ਨਹੀਂ ਪੈਂਦਾ।
ਕਲੀਅਰ ਕਲੀਅਰ ਕਰਤਾ ਵਾ।
ਬਿਲਕੁਲ ਬਿਲਕੁਲ। ਨਾਲੇ
ਹਾਂਜੀ ਹਾਂਜੀ, ਇਹ ਕਿਹੜੀ ਵੀ ਵਿਚਾਰੀ ਬੜਾ ਭੁੜਕਦੀ ਆ।
ਇਹਦਾ ਮੁੱਲ
ਹਾਂ
ਹਾਂਜੀ ਬਹਿ ਜਾਓ ਥੱਲੇ, ਫੇਰ ਬਹਿ ਜਾਓ ਭਾਵੇਂ।
ਨਹੀਂ ਨਹੀਂ, ਕੋਈ ਚੱਕਰ ਨਹੀਂ ਰਿਹਾ, ਲੱਤ ਨਹੀਂ ਹਿਲਾਈ ਉਹਨੇ ਉਦੋਂ ਦੀ।
ਹਾਂਜੀ ਹਾਂਜੀ, ਬਾਕੀ ਆ ਥਣ ਲੇਵਾ ਵੇਖੋ ਹੁਣ, ਹੁਣ ਵਿਖਾਓ।
ਕੀ ਕਰਨਾ ਵੀਰ ਜੀ ਮੁੱਲ ਇਹਦਾ? ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਇਹਦੇ ਥਣ ਪਸਮ ਕੇ ਜਿਹੜਾ ਬਹੁਤ ਹੀ ਚੰਗਾ ਨਿਕਲ ਗਿਆ ਵਾ।
ਇਹ ਤਾਂ ਕੋਈ ਸੇਵਾ ਵਾਲਾ ਲੈ ਗਿਆ ਨਾ ਮੇਰਾ ਭਰਾ, ਤੇ ਅਗਲੇ ਸੂਏ ਡੇਢ ਲੱਖ ਰੁਪਏ ਦੀ ਕੱਟੀ ਹੈ।
ਅੱਛਾ ਜੀ।
ਹੈ
ਕੋਈ ਮੇਰਾ ਭਰਾ ਆ ਗਏ ਇੱਥੇ, ਅੱਖੀਂ ਵੇਖੇ ਵੀ ਕਿੱਡੀ ਕੱਟੀ ਆ,
ਬਿਲਕੁਲ ਬਿਲਕੁਲ ਜੀ, ਡਬਲ
ਨਹੀਂ, ਪੂਰੀ ਵੱਡੀ ਕੱਟੀ ਆ,
ਪੂਰੀ ਵੱਡੀ ਆ।
ਦਿਖੂਗੀ, ਡਬਲ ਇੱਥੇ ਆ ਗਏ।
ਸਿੰਗਲ ਹੱਡੀ ਦੀ, ਚਗਾਠਾ ਵੇਖੋ ਕੱਟੀ ਦਾ।
ਬਹੁਤ।
ਮੁੱਲ ਭਾਜੀ ਇਹਦਾ?
ਇਹ ਵੀ ਸਾਂਭਣ ਵਾਲੀ ਸੇਵਾ ਨਹੀਂ ਹੋਈ ਵੀਰ ਕੋ।
ਮੁੱਲ ਪ੍ਰਿੰਸ ਕਿੰਨਾ
ਨਹੀਂ ਚਲੋ ਕੋਈ ਸਾਂਭਣ ਵਾਲਾ ਲੈ ਗਿਆ ਤੇ ਚਲੋ।
ਅੱਜ ਕੱਲ ਤੁਹਾਨੂੰ ਪਤਾ ਕਿਸੇ ਨਾਲ ਲੇਬਰ ਵਿੱਚ ਜੀ ਬੰਦਾ ਰਹਿ ਕੇ ਰਾਜੀ ਨਹੀਂ ਹੈ।
ਨਹੀਂ ਖੁਸ਼ ਨਹੀਂ ਹੈਗਾ, ਸਹੀ ਗੱਲ ਹੈ ਜੀ, ਆਪੋ ਆਪਣੇ ਕਾਰੋਬਾਰ ਸੈੱਟ ਕੀਤੇ ਆ।
ਹਾਂਜੀ ਹਾਂਜੀ, ਤਦ ਕਰਕੇ ਬੰਦੇ ਪੱਠੇ ਪੁੱਠੇ ਨਹੀਂ ਪੈਂਦੇ। ਹਾਂਜੀ, ਪਝੱਤਰ ਦੀ ਦੇ ਦਾਂਗੇ।
ਤੇ ਮੁੱਲ ਭਾਜੀ ਇਹਦਾ ਹਰਾ
ਹਾਂ ਨਹੀਂ, ਹਾਂਜੀ, ਤੁਸੀਂ ਕਰ
ਪਝੱਤਰ ਦੀ ਕਰੀਏ ਜਾਇਜ਼ ਜਿਹਾ
ਕਰ ਦਈਏ ਫਿਰ?
ਦੋ ਸਾਹ ਬਣਾ ਕੇ ਕਰਾ ਲਓ।
ਦੱਸੋ ਵੀ ਕਿੱਥੇ ਵੀਰ
ਪ੍ਰਿੰਸ ਕਹਿੰਦਾ ਫਿਰ ਮੈਂ ਗੁੱਸਾ ਤਾਂ ਨਹੀਂ ਕੋਈ?
ਕਰ ਦਈਏ?
ਨਹੀਂ, ਗੁੱਸਾ ਨਹੀਂ, ਹਿਸਾਬ ਦਾ ਕਰਿਓ ਨਾ, ਕੋਈ ਗੱਲ ਹੀ ਨਿੱਕੀ ਜੀ ਮੈਂ ਕੀਤੀ ਜੇ।
ਹਾਂ,
ਨਹੀਂ ਚਲੋ ਜਾਇਜ਼ ਕੀਤਾ ਵਾ,
ਕਰ ਦਈਏ ਹੁਣ ਜਾ
ਤੁਸੀਂ ਕਰ ਦੋ, ਕੋਈ ਨਹੀਂ,
ਮਾਨ ਤਾਨ ਕਰਦੇ।
ਜੱਗੇ ਵੀਰ, ਪਹਿਲੇ
ਹਾਂਜੀ,
ਕਰ ਦੋ, ਕੋਈ ਨਹੀਂ,
ਫੋਨ ਤੇ ਝੋਟੀ ਜਾਵੇ ਸੱਤਰ ਦੀ ਹੋ ਗਈ ਝੋਟੀ, ਕੰਮ ਨਬੇੜ ਕੁਛ ਨਹੀਂ ਹੁੰਦਾ।
ਸੱਤਰ ਦੀ।
ਦੋ ਹੀ ਹੋਰ ਕਰ ਦਾਂਗੇ, ਅਠਾਹਠ ਹਜ਼ਾਰ ਦੀ।
ਲਓ ਜੀ ਅਠਾਹਠ ਦੀ।
ਜਾਂ ਸਤਾਹਠ ਦੀ ਹੋ ਗਈ ਫਿਰ ਜੱਗੇ ਵੀਰ, ਸਤਾਹਠ ਦੀ।
ਹਾਂ ਨਾ, ਸਤਾਹਠ ਦੀ, ਚਲੋ ਸਤਾਹਠ ਦੀ ਦੇ ਦਾਂਗੇ,
ਲਓ ਜੀ ਸਤਾਹਠ ਹਜ਼ਾਰ ਦੀ
ਹਾਂ, ਵੇਖ ਲੋ,
ਸਤਾਹਠ ਹਜ਼ਾਰ ਦੀ ਦੇ ਦਾਂਗੇ, ਪਰ ਆਉਣੀ ਨਹੀਂ ਵੀਰ ਜੀ,
ਸੱਜਰ ਸੂਈ। ਨਹੀਂ ਮਿਲਣੀ, ਨਹੀਂ ਮਿਲਣੀ ਇਹੋ ਜਿਹੇ
ਆਉਣੀ ਨਹੀਂ ਜੇ ਮਿਲਣੀ
ਜਿੱਥੇ ਮਰਜ਼ੀ ਕੋਈ
ਮਾਲ।
ਵਾਕਈ ਨਹੀਂ।
ਇਲਾਕਾ ਘੁੰਮ ਲੇ,
ਬਿਲਕੁਲ ਬਿਲਕੁਲ ਜੀ, ਨਹੀਂ
ਮੈਂ ਕਹਿੰਦਾ ਸੌ ਵੀਡੀਓ ਵੇਖ ਲੈ, ਨਹੀਂ ਜੇ ਮਿਲਣੀ।
ਨਹੀਂ ਜੇ ਮਿਲਣੀ। ਬਾਕੀ ਵੱਡੀ ਆ, ਵੇਖੋ ਕਿੱਡਾ ਵੱਡਾ ਕੱਦ ਕਾਠ ਆ।
ਮਿਲਣੀ, ਸਹੀ ਗੱਲ ਆ।
ਸਹੀ ਗੱਲ ਆ,
ਲਓ ਜੀ ਵੇਲ
ਹਾਂਜੀ,
ਪੂਰੀ ਵੱਡੀ ਝੋਟੀ ਆ ਤੇ
ਵੂਲ ਵੀ ਚੰਗੀ ਆ ਤੇ ਕੋਠੇ ਜਿੱਡੀ ਉੱਤੇ ਵੇਲੋ ਥੋੜਾ ਹੀ ਫਰਕ ਆ ਕੋਠੇ ਦਾ ਹਨਾ।
ਤੇ ਥਣ ਵੀਰ ਜੀ ਇੱਧਰ ਵੇਖੋ, ਵਿੱਥ ਵੇਖੋ,
ਥਾਣ ਵੇਖੋ ਪੂਰੀ, ਵਿੱਥ ਵੇਖੋ ਜੀ।
ਲਓ ਜੀ ਐਨ ਹਿਸਾਬ ਨਾਲ ਗਿੱਠ ਗਿੱਠ ਤੇ ਲੱਗਾ ਪਿਆ ਵਾ ਥਣ।
ਵਿੱਥ ਵੇਖੋ, ਵਿੱਥ ਵੇਖੋ ਥਣ ਦੀ। ਹਾਂਜੀ
ਅਠਾਹਠ ਹਜ਼ਾਰ ਦੀ ਸੱਜਰ ਸੂਈ ਝੋਟੀ, ਉਹ ਵੀ ਮਾਲਵੇ ਦੀ।
ਸਤਾਹਠ ਦੀ
ਵੀਰ ਜੀ, ਮੈਂ ਮਾਲਵਿਓ ਇਹੋ ਜਿਹੀਆਂ ਕੱਟੀਆਂ ਲੈ ਕੇ ਆਉਂਦਾ ਰਿਹਾ ਖੁਦ
ਸਤਾਹਠ ਦੀ, ਸਤਾਹਠ ਦੀ। ਅੱਛਾ ਜੀ,
ਵੀਰੇ।
ਆ, ਪਚਾਸੀ ਪਚਾਸੀ ਦੀਆਂ ਉੱਥੋਂ ਖਰੀਦਿਆ ਝੋਟੀਆਂ ਦੀ ਲਖਵੰਦਰ।
ਇਹ ਪ੍ਰਿੰਸ ਇਹਦੇ ਨਾਲ ਦੀ ਨਾ ਤੋਕੜ ਝੋਟੀ ਵੇਚਦੀ ਸੀ ਪੈਂਹਠ ਸੱਤਰ ਦੀ।
ਠੀਕ ਆ ਠੀਕ ਆ,
ਹਾਂਜੀ,
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੂੰ,
ਡਾਕਟਰ ਸਾਹਿਬ, ਸਹੀ ਆ?
ਤੇ ਇਹ ਸੱਜਰ ਮਿਲ ਗਈ,
ਤੋਕੜ ਗੱਬੜ ਹੀ ਵਿਕ ਜਾਂਦੀ ਆ, ਤਾਜੀ ਸੂਈ ਹੈ
ਬਿਲਕੁਲ ਬਿਲਕੁਲ।
ਵਿਕ ਜਾਂਦੀ, ਵਿਕ ਜਾਂਦੀ ਆ।
ਝੋਟੀ।
ਲਓ ਜੀ
ਹਾਂਜੀ,
ਆ ਕਿੱਥੋਂ ਲਿਆਂਦਾ ਪੀਸ ਵੇਖੋ
ਸਤਾਹਠ ਹਜ਼ਾਰ ਦੀ, ਇਹ ਤੋਂ ਪਰੇ ਰੱਬ ਦਾ ਨਾਂ। ਦੂਜੇ ਨੰਬਰ ਤੇ
ਵੇਖੋ ਵੀਰ ਜੀ,
ਆ ਵੀ।
ਭਾਜੀ ਕਿਵੇਂ ਆ ਗਈ?
ਮੁਫਤੋਂ ਮੁਫਤੀ।
ਇਹ ਵੀ ਮੁਕਤੀ ਅੱਜ
ਹਾਂਜੀ, ਅੱਜ
ਅੱਛਾ ਜੀ,
ਅੱਜ ਆਫਰ ਹੈਗੀ ਆ।
ਸੇਲ ਲਾਤੀ, ਚੈਨਲ ਆਪਣੇ ਚੈਨਲ ਆ, ਘਰ ਦੇ ਚੈਨਲ ਆ
ਅੱਜ ਆਪਣੇ ਚੈਨਲ, ਘਰ
ਘਰ ਦੇ
ਆਪਣੇ।
ਦੇ ਚੈਨਲ ਆ, ਕੋਈ ਉਦਾਂ ਨਹੀਂ ਆ।
ਚੈਨਲ ਆ, ਸਹੀ ਗੱਲ ਹੈ। ਲਓ ਜੀ
ਹਾਂਜੀ, ਬਾਹਰੋਂ ਚੈਨਲ ਨਹੀਂ ਇਹ, ਕੋਈ ਪੈਸੇ ਦਾ
ਆ ਆ ਪੈਸੇ
ਨਹੀਂ ਬਿਲਕੁਲ ਸਹੀ ਗੱਲ ਹੈ।
ਲਾਲਚ ਨਹੀਂ ਹੈਗਾ।
ਵਾਲਾ ਨਹੀਂ, ਚੈਨਲ ਫ੍ਰੀ ਵਾਲੇ ਆ।
ਆਫਰ ਵਾਲੇ ਚੈਨਲਾਂ ਦੇ ਵੀਡੀਓ ਪਈ ਤੇ ਚੱਡਾ ਤੁਸੀਂ ਵੇਖ ਸਕਦੇ ਜੀ, ਐਚ ਐਫ ਗਾਂ ਵਰਗਾ ਹੀ ਆ।
ਹਾਂਜੀ ਹਾਂਜੀ, ਦੁੱਧ ਤੇਰੇ ਥੱਲੇ ਵੀਰ ਜੀ ਜਿਹੜਾ ਜੰਜ ਲੇਵਾ ਲੱਗਾ ਨਾ,
ਕਿੰਨਾ ਪ੍ਰਿੰਸ ਦੁੱਧ? ਹੂੰ
ਹਾਂਜੀ, ਅੱਛਾ ਜੀ, ਬਿਲਕੁਲ।
ਅੱਖ ਨੂੰ ਭਾਵੇਂ ਦਸ ਆਖ ਦੋ, ਫਿਰ ਕਿਹੜੀ ਗੱਲ ਆ। ਹਾਂਜੀ, ਤੇ ਨਾੜ ਵਿਖਾਓ ਵੀਰ ਜੀ।
ਲਓ ਜੀ ਮਿਲਕ ਵੈਨ ਜਿਹੜੀ ਐ ਡਾਇਰੈਕਟ ਪੈਪਾਂ ਹੀ
ਜੇ ਪੈਪ ਵੇਖੋ ਪੂਰੀ ਸਮਰਸੀ ਵਾਲੀ।
ਹਾਂਜੀ, ਥੋੜੀ ਮੈਂ ਸਾਂਭਣ ਵਾਲੀ, ਕੋਈ ਮੇਰਾ ਭਰਾ ਡੇਅਰੀ ਵਾਲਾ ਵੀ ਘਰ ਵਾ ਚੋਣ ਵਾਲਾ ਵੀ ਲੈ ਜੂ, ਚੰਗੀ ਆ ਮੁੱਲ ਦੇ ਹਿਸਾਬ ਨਾਲ।
ਦਿਖਾਉਣੇ ਲਾਗੇ ਤੋਂ ਵੀ। ਅੱਛਾ ਜੀ, ਠੀਕ ਆ।
ਜਿੰਨੇ ਦੀ ਹੁਣ ਖੜੂ, ਤੋਕੜ ਗੱਭਣ ਵਿਸਾਖੀ ਤੇ ਵਿਕਣੀ ਆ।
ਤੇ ਦੁੱਧ ਕਿੰਨਾ ਮੌਕੇ ਤੇ ਹੁਣ?
ਵਿਸਾਖੀ ਤੇ ਤੁਹਾਨੂੰ ਪਤਾ ਬਾਜ਼ਾਰ ਕਿੰਨਾ ਹੁੰਦਾ ਮੈਂ ਦਾ।
ਤੇਜ਼ ਹੋ ਜਾਂਦਾ ਮੌਕੇ ਤੇ।
ਹਾਂਜੀ, ਦੁੱਧ ਹੁਣ ਆਊਗਾ ਅੱਠ ਕਿਲੋ, ਸੱਤ ਕਿਲੋ ਕਰਕੇ ਦਾਂਗੇ, ਹੋਊਗਾ ਅੱਠਾਂ ਤੋਂ ਵੀ ਤਾਂ ਨਿਕਲੂਗਾ।
ਠੀਕ ਆ। ਲਓ ਜੀ ਅੱਠ ਸੱਤ ਕੋਈ ਮੰਨ ਕੇ ਲੈ ਜੇ। ਅੱਛਾ ਜੀ, ਲਓ ਜੀ ਖੋਲ ਕੇ ਵਿਖਾਉਨੇ, ਇਹ ਵੀ ਜੈਡ ਬਲੈਕ ਤੇ ਇਹਦਾ ਵੀ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਵਾ, ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ, ਬਹੁਤ ਚੰਗੀ ਆ।
ਤੇ ਰੇਟ ਪਾਉਣਾ ਧਮਾਕੇਦਾਰ ਵੀਰ ਨੇ।
ਧਮਾਕਾ ਧਮਾਕਾ ਕਰਾ ਦੇਣਾ
ਮੈਂ ਕਹਿੰਦਾ ਵੀ ਬਿਲਕੁਲ ਹੀ ਮੁਫਤ,
ਲਓ ਜੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਐਨ ਜੈਡ ਬਲੈਕ ਆ ਗਈ ਕਰਮ ਵਾਲੀ। ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਜਿਹੜੀਆਂ ਆ ਵੇਖੋ ਤੁਸੀਂ ਵੇਖ ਸਕਦੇ ਜੇ, ਬਾਕੀ ਸਾਰੇ ਭਰਾ ਸਿਆਣੇ ਆ। ਤੇ ਚੱਡਾ ਚੁੱਡਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ, ਅੱਜ ਵੀਹ ਦਿਨ ਹੋ ਗਏ ਜੇ।
ਠੀਕ ਆ। ਲਓ ਜੀ ਵੀਹਾਂ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ।
ਥਾਣ ਥੂਣ ਚੰਗਾ ਲੱਗਾ ਜੇ, ਕੜਾਕੇ ਦਾ ਕੱਟਾ ਜੇ ਮਗਰ।
ਤੇ ਜਵਾਕ ਇਹਦੇ ਪਿੱਛੇ। ਲਓ ਜੀ ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਕੱਦ ਕੁੱਦ ਚਲੋ।
ਬੱਚਿਆਂ ਵਾਲੀਆਂ ਮੱਝਾਂ ਤੋਕੜਾਂ ਦੇ ਭਾਅ।
ਅੱਛਾ ਜੀ,
ਬਿਲਕੁਲ ਮੁਫਤ।
ਉਹ
ਲਓ ਜੀ,
ਆਪਣੇ ਚੈਨਲਾਂ ਤੇ,
ਆਪਣੇ ਆਪਣੇ ਵੇਖੋ ਯਾਰ।
ਸੱਜਣਾ ਮੱਝਾਂ ਵਾ ਤੇ ਤੋਕੜਾਂ ਦੇ ਭਾਅ ਬਾਈ ਕਹਿੰਦਾ ਕਿ
ਇਹ ਚੈਨਲਾਂ ਤੇ ਇਸ ਤਰ੍ਹਾਂ ਹੀ ਮਿਲਣਗੀਆਂ।
ਹਾਂਜੀ ਹਾਂਜੀ, ਧੱਕੜ ਧੱਕੜ ਕੰਮ ਕਰਨਾ, ਧੱਕੜ
ਤੇ ਇਹ ਮਾਲ ਲੱਭਣਾ ਆਪਾਂ ਨੂੰ ਪ੍ਰੇਮ ਦੀ ਹੱਟੀ ਤੋਂ ਹੀ।
ਇਹ ਜੱਗੇ ਵੀਰ, ਪ੍ਰਿੰਸ ਨੇ ਕਿਹਾ ਵੀ ਇਹਨਾਂ ਚੈਨਲਾਂ ਤੇ ਇਸ ਤਰ੍ਹਾਂ ਹੀ ਮਿਲਣਗੇ ਪਸ਼ੂ।
ਬਿਲਕੁਲ ਬਿਲਕੁਲ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ
ਧੱਕ ਪਏਗੀ ਪੂਰੀ,
ਸਬਸਕ੍ਰਾਈਬ ਕਰ ਲਓ।
ਦਿਓ ਤੇ ਸਬਸਕ੍ਰਾਈਬ ਕਰ ਦਿਓ।
ਕਮਾਈ ਨਹੀਂ ਕਰਨੀ, ਸਾਹ ਲਾਵੀਂ ਚੱਕ ਦੇਣਾ ਅੱਜ ਕੰਮ।
ਬਿਲਕੁਲ।
ਅੱਛਾ ਜੀ,
ਹਾਂਜੀ,
ਆਫਰ ਹੈ, ਆਫਰ ਆ
ਠੀਕ ਆ।
ਆਫਰ ਆਫਰ।
ਉਹ ਫਰਾ
ਲਓ ਜੀ, ਇਹ ਤੇ ਵੀ ਆਫਰ ਲਾਤੀ ਆ ਤੇ ਚੱਡਾ ਤੁਸੀਂ ਵੇਖ ਸਕਦੇ, ਚੰਗਾ ਲੱਗਾ ਕਰਮ ਵਾਲੀ ਨੂੰ,
ਵੇਖੋ ਵੀਰ ਜੀ, ਹੁਣ ਵਿਖਾਓ ਮੜਿਆ ਲੇਵਾ। ਹਾਂ ਹਾਂਜੀ, ਥੋੜੀ ਡਰਦੀ ਤੁਹਾਡੇ ਤੋਂ।
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ,
ਡਰਦੀ ਆ ਨਾ,
ਹਾਂਜੀ ਹਾਂਜੀ, ਬਾਕੀ ਕੱਦ ਵਿੱਚ ਵੇਟ ਵਾਲੀ ਮੈਂ ਆ।
ਐਨ ਕਰਦੇ ਮੈਂ ਕਰਕੇ ਵਿਖਾਉਣਾ।
ਕੋਈ ਸ਼ੱਕ ਨਹੀਂ, ਕੱਦ ਕੁੱਦ ਇਹਦਾ ਵੀ ਚੰਗਾ ਕਰਮ ਵਾਲੀ ਦਾ,
ਲੈ ਆ ਵੇਖੋ
ਹਾਂਜੀ,
ਡਰਦੀ ਆ ਥੋੜਾ ਜਿਹਾ। ਲਓ ਜੀ, ਚੱਡਾ ਚੁੱਡਾ ਵਾ ਕਮਾ ਲਿਆ।
ਵੀਰ, ਕੁੜੀ ਫੁੱਟ ਫੁੱਟ ਪਛਾਣ ਹੁੰਦੀ ਆ।
ਹਾਂਜੀ
ਤੇ
ਬਾਈ, ਗਾਵਾਂ ਵਰਗਾ ਚੱਡਾ ਆ, ਗਾਵਾਂ ਵਰਗਾ ਚੱਡਾ
ਪੂਰੇ ਖੁੱਲੇ ਲੇਵੇ ਦੀ ਆ।
ਹਾਂਜੀ ਹਾਂਜੀ ਹਾਂਜੀ।
ਪ੍ਰਿੰਸ ਮੁੱਲ
ਹਿਸਾਬ ਲਓ।
ਕੀ ਕਰਨਾ ਮੁੱਲ ਵੀਰ ਜੀ?
ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਦੀ
ਨਹੀਂ ਵੀਰ, ਉਹ ਇਹ ਆਫਰ 'ਚ ਆ, ਆਫਰ 'ਚ
ਹਾਂਜੀ,
ਲਾ ਦਈਏ ਆਫਰ ਇੱਥੇ ਵੀ।
ਲਾ ਪਰ।
ਆਫਰ ਤੁਸੀਂ ਲਾ ਦਿਓ ਅੱਜ।
ਆਫਰ ਵੀਰ
ਨਹੀਂ ਲਾਈਏ ਆਫਰ ਅੱਜ, ਕੁਛ ਨਹੀਂ
ਲਾ ਲਓ
ਬਗੀਚਾ ਲਾਊਗਾ।
ਹੁੰਦਾ।
ਲਾ ਲਓ, ਵੇਖੀ ਜਾਏਗੀ।
ਬਗੀਚੇ ਪਾ ਆਪਾਂ ਬੋਲੇ ਨਹੀਂ, ਆਫਰ ਲਵਾਉਣੀ ਪੈਣੀ ਇੱਕ ਅੱਧੀ।
ਹਾਂਜੀ,
ਨਹੀਂ ਲਾਉਣੀ ਵੀਰ ਨੇ ਹਜੇ।
ਲਾ ਦਈਏ ਸੱਠ ਦੀ?
ਲਾ ਦਿਓ। ਸੱਠ ਦੀ ਨਾ ਦਈਏ।
ਹਾਂਜੀ,
ਹਾਂ, ਨਹੀਂ, ਛਪੰਜਾ ਹਜ਼ਾਰ ਦੀ ਮੈਂ ਦੇ ਦਾਂਗੇ।
ਨਹੀਂ, ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ ਫਿਰ ਆਫਰ ਅੱਜ।
ਚਲੋ ਤੁਸੀਂ ਕਹਿਤਾ, ਪਚਵੰਜਾ ਹਜ਼ਾਰ ਦੀ ਦੇ ਦਾਂਗੇ,
ਮੈਂ
ਲਓ ਜੀ,
ਪਚਵੰਜਾ ਦੀ
ਮੈਂ ਇੱਕ ਡੰਗ
ਪਚਵੰਜਾ ਹਜ਼ਾਰ ਦੀ ਆ ਵੀ ਸੱਜਣ।
ਬਣਦਾ ਕੁਝ ਨਹੀਂ, ਪਰ ਦੇ ਦਾਂਗੇ ਪਚਵੰਜਾ ਦੀ।
ਇੱਕ ਡੰਗਰ ਆਪਾਂ ਆਫਰ 'ਚ ਪਾਉਣਾ ਹੁੰਦਾ ਆ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਬਿਲਕੁਲ ਬਿਲਕੁਲ ਨਾਰਮਲ ਰੇਟ ਆ ਪਚਵੰਜਾ ਹਜ਼ਾਰ ਦੀ।
ਬਾਕੀ ਹੈ ਕਾ
ਬਾਕੀ ਵੀਰ ਜੀ, ਇਹਦੇ ਅਗਲੇ ਥਾਂ 'ਚ ਮਾੜੀ ਜੀ ਭੂਰ ਜੇ,
ਨਹੀਂ, ਉਹ ਕੋਈ ਨਹੀਂ ਆ,
ਅੱਛਾ ਜੀ, ਨਹੀਂ ਬਿਲਕੁਲ
ਅਗਲੇ ਥਾਂ 'ਚ ਕਿਉਂ ਵੀ ਦੱਸ ਕੇ ਦੇਣਾ,
ਕੋਈ ਗੱਲ ਨਹੀਂ।
ਬਿਲਕੁਲ ਸਹੀ ਗੱਲ ਆ।
ਅਗਲੇ ਥਾਂ 'ਚ ਮਾੜੀ ਨਾਰਮਲ ਜੀ, ਪਤਾ ਨਹੀਂ ਲੱਗਦਾ, ਪਰ ਆਪਾਂ
ਓਏ ਯਾਰ,
ਅੱਛਾ ਅੱਛਾ, ਨਹੀਂ ਨਹੀਂ ਬਿਲਕੁਲ ਸਿਆਣੀ ਗੱਲ
ਦੱਸ ਕੇ ਦੇਣਾ, ਭੂਰ ਹੈ ਅਗਲੇ ਥਾਂ 'ਚ।
ਚਲੋ ਪੂਰ ਦੀ ਤੇ ਕੋਈ ਨਹੀਂ ਯਾਰ।
ਹੈ, ਸਿਆਣੀ ਗੱਲ ਹੈ।
ਹਾਂਜੀ ਹਾਂਜੀ, ਭੂਰ ਕਿਹੜਾ ਫਿਰ ਤਿੱਲਣਾ ਵਿਕੰਦੀਆਂ, ਤਿੱਲਣਾ ਵਿਕ
ਲਓ ਜੀ, ਸੱਚ
ਬਸ
ਜਾਂਦੀਆਂ ਤੇ ਇਹਦੇ
ਬਿਲਕੁਲ ਬਿਲਕੁਲ।
ਪੂਰ ਦੀ ਤੇ ਮਾਮੂਲੀ
ਥਾਂ ਹੀ ਚਾਰੇ ਚੱਲਦੇ ਆ।
ਠੀਕ ਆ ਠੀਕ ਆ। ਲਓ ਜੀ, ਪਚਵੰਜਾ ਹਜ਼ਾਰ ਦੀ
ਹਾਂਜੀ ਹਾਂਜੀ, ਕੱਟਾ
ਮਗਰ ਮੇਲ
ਬਿਲਕੁਲ ਨਾਰਮਲ ਰੇਟ,
ਮਗਰ ਜੇ।
ਮੇਲ ਕਾ
ਪਿੱਛੇ ਮੇਲ ਕਾਫ।
ਹਾਂਜੀ ਹਾਂਜੀ, ਕੱਟਾ
ਤੇ ਆਜੋ ਤੀਜੇ ਨੰਬਰ ਤੇ ਵੈੜ।
ਆ ਬੱਚਾ ਲੱਗਾ,
ਦੱਸਿਓ ਭਾਜੀ ਵੈੜ ਦੇ ਬਾਰੇ।
ਆ ਵੈੜ ਜੇ ਵੀਰ ਜੀ, ਆ ਹੁਣੇ ਜੇ ਬੱਚਾ ਬੰਨਣੇ ਨੇ, ਪਸਮ ਵੀ ਮਾੜੀ ਜੀ।
ਬੱਚਾ ਲੱਗ ਗਿਆ।
ਅੱਛਾ ਜੀ,
ਹਾਂ, ਬੱਚਾ ਲਾ ਕੇ ਬੰਨਿਆ ਬੱਚਾ ਇਹਨੇ ਪਸਮ ਵੀ, ਆਪਾਂ ਗੱਲਾਂ ਕਰਨੇ ਆ ਇੱਧਰ।
ਠੀਕ ਆ।
ਚਲੋ ਕੋਈ ਨਹੀਂ, ਪੋਲੀ ਬੜੀ ਆ।
ਤੇ ਦੁੱਧ ਵੀਰ ਜੀ ਇਹਦਾ ਹੋਊਗਾ ਬਾਰਾਂ ਕਿਲੋ
ਅੱਛਾ ਜੀ,
ਅੱਛਾ,
ਪੱਕਾ ਜਿਹੜਾ, ਪਰ ਠੰਡਾ ਕਰਕੇ ਲੀਟਰ ਵਾਲਾ ਦਸ ਕਿਲੋ ਕੰਡੇ ਤੇ ਦੋ ਟਾਈਮ ਮੇਰੇ ਕੋਲ ਕੋਈ ਚੜਾ ਖੜੇ,
ਠੀਕ ਆ ਠੀਕ ਆ ਠੀਕ ਆ ਠੀਕ ਆ।
ਖੋਲ
ਕੰਡਾ ਭਾਵੇਂ ਕੋ ਆਪਣਾ ਨਾਲ ਲੈ ਗਿਆ।
ਸੂਆ
ਪ੍ਰਿੰਸ ਕੋਲ।
ਸੂਆ ਵੀਰ ਜੀ ਪਹਿਲਣ ਜੇ, ਮੂੰਹੋਂ ਚਾਰ ਦੰਦ, ਛਿੱਗੀ ਹੁੰਦੀ ਜੇ।
ਠੀਕ ਆ ਠੀਕ ਆ। ਲਓ ਜੀ, ਚਾਰ ਦੰਦ ਜੇ, ਬਾਜ ਦਾ ਬੱਚਾ ਹੀ ਆਵੇ।
ਵੇਖੋ ਵੀਰ ਜੀ, ਕਬੂਤਰ ਦਾ ਬੱਚਾ ਜੇ, ਚੰਨ ਦਾ ਟੁਕੜਾ ਵੇਖੋ।
ਲਓ ਜੀ, ਪਹਿਲਾ ਸੂਆ, ਚਾਰ ਦੰਦ ਦਾ ਜੇ ਵਹਿੜਿਆ, ਕੱਦ ਕੁੱਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ ਤੇ ਥਣਾ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਲੱਗਾ ਵਾ। ਤੇ ਕਿੰਨਾ ਕੁ ਭਰੂ ਦੁੱਧ ਭਾਜੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਕੱਢੀ ਜਾਊ।
ਠੀਕ ਆ। ਲਓ ਜੀ, ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਪਹਿਲਾ ਸੂਆ ਸੂਈ ਆ। ਤੇ ਚੋਣ ਚਵਾ ਜਿਹੜਾ ਐਨ ਇੱਕ ਨੰਬਰ ਇਹਦਾ, ਭੋਲੀ ਆ ਕਰਮ ਵਾਲੀ। ਤੇ ਜਵਾਕ ਲੱਗਾ ਸੀ ਉਹਦੇ ਕਰਕੇ ਪਸਮ ਗਈ ਆ।
ਬਾਕੀ ਵੀਰ ਜੀ ਕੱਦ ਕਾਠ ਵਜਨ ਵਾਲੀ ਆ, ਪਲੀ ਪੁਲੀ ਆ।
ਹਾਂਜੀ ਹਾਂਜੀ, ਸਭ ਹੀ ਚਲੋ ਚੰਗੀ ਆ ਕਿਸੇ ਭਰਾ ਨੇ।
ਹਾਂਜੀ ਹਾਂਜੀ,
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਕੁੱਦ ਚੰਗਾ ਤੇ ਹੈ ਵੀ ਬਰੀਡ ਦੇ ਵਿੱਚ ਆ।
ਪੂਰੀ ਜੰਮੀ ਪਲੀ ਆ। ਆ ਵੀ ਭਾਜੀ ਹੁਣ ਵੀ ਜਿਹੜਾ ਹੱਤਾ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਆ ਠੀਕ ਆ। ਲਓ ਜੀ, ਵੀਰ ਵੱਲੋਂ ਆਫਰ ਜੇ ਵੀ ਜਿਹੜਾ ਲੈ ਗਿਆ ਤੇ ਲੈ ਗਿਆ। ਠੀਕ ਆ ਠੀਕ,
ਨਹੀਂ, ਆਪਣੇ ਚੈਨਲ ਹੀ ਆਫਰਾਂ ਵਾਲੇ ਰਹਿ ਸਾਰੇ ਖੜਨਗੇ, ਏਡੀ ਕਾ ਇੱਥੋਂ ਨਾ ਖੜਨਗੇ ਦੂਜੇ ਥਾਂ ਲੈ ਜਾਣਗੇ, ਆਪਾਂ ਦਵਾਈ ਜਾਣੇ ਚੰਗੇ ਚੰਗੇ।
ਸਾਰੇ ਹਾਂ ਜਾਣਗੀਆਂ। ਲਓ ਜੀ, ਚੱਡਾ ਚੁੱਡਾ ਚੰਗਾ ਤੇ ਥਣ ਵੀ ਗੁਲਾਬੀ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਹੁਣ ਵੀਰ ਜੀ
ਤੇ ਬਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਕੋਈ ਸਾਂਭ ਵਾਲਾ ਭਰਾ ਖੜੇ।
ਬਾਕੀ ਇਦਾਂ ਦੇ ਖਰੀਦਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ, ਕਿਉਂਕਿ ਸਾਫ ਸੁਥਰੇ ਤੇ ਜਾਇਜ਼ ਰੇਟ ਦੇ ਵਿੱਚ ਪਸ਼ੂ ਤੁਹਾਨੂੰ ਇਹਨਾਂ ਚੈਨਲਾਂ ਤੋਂ
ਬਿਲਕੁਲ ਘੱਟ ਰੇਟ ਤੇ ਸਾਡੇ ਕੋਲ।
ਠੰਡੀ ਫਿਰ ਵੀਰ ਜੀ, ਠੰਡੀ
ਮਿਲਣੇ।
ਬਿਲਕੁਲ ਬਿਲਕੁਲ।
ਪਰਵਾਹ ਥੋੜਾ ਕੋਈ। ਆਹ ਵੇਖੋ
ਤਾਰਾ ਮਾਰ ਦੇ
ਲਓ ਜੀ, ਆਹ ਸੀਲੀਆਂ ਸੁੱਲੀਆਂ ਤੁਸੀਂ ਵੇਖ ਸਕਦੇ ਜੇ।
ਐਂ ਜੀ ਭਾਈ ਬਾਇਓ ਵੇਖੋ,
ਅੱਛਾ ਜੀ,
ਉਹਨੇ ਮੋਟਰ ਹੀ ਯਾਰ।
ਇੱਧਰ ਦੇਖੋ,
ਲਓ ਜੀ, ਚਵਾਈ ਚੂਈ
ਹਾਂ
ਮੈਟ ਪਾੜ ਦੋਗੇ ਮੈਟ?
ਤੁਸੀਂ ਵੇਖ ਸਕਦੇ
ਮੋਗੇ ਵਾਂਗੂ ਆਉਂਦੀ, ਮੋਗੇ ਵਾਂਗੂ।
ਸਹੀ ਗੱਲ ਆ ਓਏ।
ਵੇਖੋ, ਹਜੇ ਪਸਮੀ ਨਹੀਂ ਵੀਰ ਜੀ ਪੂਰੀ।
ਐਨ ਦੋ ਦੀ ਮੋਟਰ ਹੀ ਲੱਗੀ ਹਿਸਾਬ ਨਾਲ।
ਚੱਲ ਓਏ ਸੇਵਕਾ, ਇਹ ਤੇ ਵੈੜ ਹੀ ਬੜੀ ਟੌਪ ਦੀ ਆ ਤੇ।
ਆਹ ਵੇਖੋ ਵੀਰ ਜੀ,
ਲਓ ਜੀ ਵੀਰ ਜੀ, ਪਨਾਲੇ ਵਾਂਗੂ ਆਉਂਦੀ, ਵੇਖ ਲਓ ਥੱਲੇ।
ਹਾਂ,
ਲਓ ਜੀ, ਚਵਾਈ ਚੂਈ ਦੀ ਜਿਹੜੀ ਹੈ ਨਾ ਇੱਕ ਨੰਬਰ ਆ ਕਰਮ ਵਾਲੀ।
ਬਹੁਤ ਚੰਗੀ ਵੱਛੀ ਆ।
ਹਾਂ ਵੇਖ ਲਓ, ਆਪਾਂ ਕਿਹੜਾ ਬੱਚਾ ਛੱਡਿਆ ਥੱਲੇ।
ਨਹੀਂ ਨਹੀਂ, ਵਧੀਆ ਹੈ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਆਹ ਵੇਖ ਲਓ, ਬਾਕੀ ਠੰਡੀ ਥਣ ਥੁਣ ਬਹੁਤ ਸੋਹਣਾ ਲੱਗਾ।
ਠੀਕ ਹੈ, ਠੀਕ ਹੈ।
ਰੋਡ ਪਾਤਾ ਹਿਸਾਬ ਨਾਲ ਨੇ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ, ਐਨ ਗੁਲਾਬੀ ਥਣ ਲੱਗਾ ਪਿਆ ਵਾ।
ਇਹ ਬਿਜ ਇਹ ਬਿਜਲੀ ਮੁਲਾਜ਼ਮ ਵੀ ਆ ਗਏ ਆਪਣੇ।
ਠੀਕ ਹੈ, ਠੀਕ ਆ।
ਇਹ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਇਹ ਜਿਹੜਾ
ਠੀਕ ਹੈ, ਠੀਕ ਹੈ ਜੀ।
ਗੱਲ ਗੱਲ ਬਿਲਕੁਲ ਆ, ਬਗੀਚਾ ਸਿੰਘ ਖਲੋਤਾ ਜੇ, ਜਿਹੜਾ
ਹਾਂਜੀ।
ਚਾਚਾ
ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ, ਠੀਕ ਹੈ।
ਉਹ ਫਰਾਂ ਜੇ ਵੱਡੀਆਂ ਹੀ ਲੱਗਦੀਆਂ।
ਚੀਜ਼ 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 ਇੱਕ ਨੰਬਰ,
ਇੱਕ
ਹਾਂਜੀ ਹਾਂਜੀ,
ਠੀਕ
ਚੀਜ਼
ਨੰਬਰ, ਬਿਲਕੁਲ
ਆ।
ਇੱਕ
ਬਿਲਕੁਲ
ਹਾਂ ਇੱਕ ਨੰਬਰ।
ਨੰਬਰ।
ਸਹੀ ਗੱਲ ਆ।
ਇਹਦਾ ਮੁੱਲ ਭਾਜੀ ਕਰ ਦਈਏ ਰ।
ਵੇਖ ਲਓ, ਵੀਰ ਨੇ ਕਹਿਤਾ ਜੇ ਇੱਕ ਨੰਬਰ ਚੀਜ਼ ਆ, ਲਾਗੇ ਆਣ
ਬਾਕੀ ਵੀਰ ਜੀ ਆਪਾਂ ਆਪਾਂ ਪਸ਼ੂ ਵੇਚਦੇ
ਨਹੀਂ,
ਕੇ ਦੱਸਦਾ
ਆ,
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਗਾਂ ਵੀਰ ਭਰਾ ਖੜਦੇ ਆ, ਆਪਾਂ ਆਪਣੇ ਪਸ਼ੂਆਂ ਦੀ ਵੀਡੀਓ ਵੇਖੀ ਦੀ ਆ ਵੀ ਡਬਲ ਮੁੱਲ ਪਏ ਹੁੰਦੇ ਆ,
ਹਾਂ, ਪਏ ਹੁੰਦੇ ਪਏ ਹੁੰਦੇ,
ਠੀਕ ਹੈ,
ਪਏ ਹੁੰਦੇ
ਸਹੀ
ਠੀਕ ਹੈ, ਠੀਕ ਹੈ।
ਆ।
ਨਹੀਂ, ਸਹੀ ਗੱਲ ਇਹ ਤਾਂ।
ਸਹੀ ਹੈ ਗੱਲ।
ਹੁਣ ਮੰਨ ਲਓ ਆ ਮੱਝ ਆ ਨਾ, ਆਪਾਂ ਛਪੰਜਾ ਹਜ਼ਾਰ ਪਚਵੰਜਾ ਹੱਥਾਂ ਨਾ ਹਾਂ ਇਹ ਅਗਲੇ ਬੰਨੇ ਜਾ ਕੇ ਪਝੱਤਰ ਸੱਤਰ ਪਝੱਤਰ
ਹਾਂਜੀ ਹਾਂਜੀ ਹਾਂਜੀ।
ਪੈਣੀ ਆ, ਪੈਣੀ ਪੈਣੀ ਆ,
ਹਜ਼ਾਰ ਪੈਣਾ। ਹਾਂਜੀ,
ਪੈਣੀ, ਇਹ ਤਾਂ ਗੱਲ ਸਹੀ
ਪੈਣੀ ਆ।
ਉਹ ਹੁਣ ਪਰਲੀ ਆਪਾਂ ਅਠਾਹਠ ਹਜ਼ਾਰ ਰੁਪਇਆ ਆਖਿਆ ਤੇ ਉਹ ਕਦੇ ਦੀ ਕਿਤੇ ਚੱਲਣੀਆਂ ਜਾ ਕੇ।
ਆ ਜੀ। ਹਾਂਜੀ। ਇਹ ਤਾਂ ਗੱਲ ਸਹੀ ਆ ਤੇ ਹੈ ਚੰਗੀਆਂ ਵਾ।
ਚਲੋ ਕੋਈ ਨਹੀਂ, ਆਪਾਂ ਆਫਰਾਂ ਹੀ ਲਾਉਣੀਆਂ ਪਰ ਫਿਰ ਵੀ
ਤੇ ਹਾਂਜੀ,
ਪਰ ਹੁਣ ਹਾਂ ਨਾ ਹੀ ਜਿਹੜੀ ਦੇਣੀ ਆ ਨਾ ਪੰਜਾਹ ਹਜ਼ਾਰ ਦੀ ਵੈੜ ਦੇ ਦਾਂਗੇ।
ਨਾ ਮੱਝਾਂ ਪਚਵੰਜਾ ਸੱਠ ਦੀਆਂ ਤੇ ਵੈੜ ਪੰਜਾਹ ਦੀ।
ਕਰ ਦਈਏ ਮਾਨਤਾਨ ਦਸ ਵੈੜ ਪੰਜਾਹ ਦੀ।
ਹਾਂਜੀ, ਪਰ ਵੈੜ ਬੜੀ ਚੰਗੀ ਜੇ।
ਨਹੀਂ ਹੈ ਚੰਗੀ ਪਰ ਜੈ
ਹਾਂਜੀ, ਦੁੱਧ ਵਾਲੀ ਵੈੜ ਆ ਵੀਰ ਜੀ।
ਨਾ ਚੰਗੀ ਆ, ਇਹਦੇ ਵਿੱਚ ਕੋਈ
ਜੈ
ਤੇ ਕਰੀਏ,
ਸ਼ੱਕ ਨਹੀਂ ਆ।
ਹਾਂਜੀ, ਕਰ ਦੋ ਤੁਸੀਂ ਕੌਣ ਸੇ ਕਰ ਦੋ।
ਕਰ ਦਈਏ ਮਾਨਤਾਨ
ਪੰਤਾਲੀ ਦੀ ਦੇ ਦੀ।
ਹਾਂ, ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਦੀ।
ਹੋਰ ਲਾ ਲਓ ਜੇ ਥੋੜੀ ਬੜੀ ਲਾਉਣੀ ਹੋਵੇ।
ਪ੍ਰਿੰਸ ਵੀਰ, ਤੂੰ ਵੀ ਕਰ ਦੇ ਥੋੜਾ ਬਹੁਤਾ ਹੋਰ।
ਪ੍ਰਿੰਸ ਕਰ
ਦੇਣ ਲੈਣ ਵਾਲੀ ਵੀਰ ਜੀ ਗੱਲ ਕੀਤੀ, ਬਾਈ ਤਾਂ ਕੁਝ ਨਹੀਂ ਜੀ ਵੈੜ ਚ।
ਕੋਈ ਨਾ ਵਿਚਾਰੀ ਵੀ ਲਾ
ਅੱਛਾ ਜੀ, ਚਲ ਕਰ ਦਿਓ ਥੋੜਾ ਬਹੁਤਾ।
ਹਾਂਜੀ ਹਾਂਜੀ,
ਇਹਨੂੰ ਪੁੱਛੀਏ।
ਦੱਸੋ ਭਾਜੀ।
ਪੰਤਾਲੀ ਦੀ ਕਿੰਨੇ ਦੀ?
ਸਮਝ ਲੈ ਦੇਤੀ, ਜਿੰਨੇ ਦੀ ਤੂੰ ਕਹਿਤਾ ਉਹਨੇ ਦੀ ਦੇਤੀ ਆ,
ਅੱਛਾ,
ਚਲੋ ਹਜ਼ਾਰ ਹੋਰ ਛੱਡ ਦਾਂਗੇ, ਚੁਤਾਲੀ ਦੀ ਦੇ ਦਾਂਗੇ ਵੀਰ ਜੀ,
ਸਮਝ ਲੈ ਦੇਤੀ,
ਜਾਂ ਤਰਤਾਲੀ
ਠੀਕ।
ਦੇਤੀ,
ਦੀ ਹੋ ਗਈ। ਹਾਂ,
ਲਓ ਜੀ,
ਸਮਝ ਲੈ ਜਾ ਦੇਤੀ ਆ, ਜਾ ਦੇਤੀ ਸਮਝ।
ਤਰਤਾਲੀ ਦੀ ਦੇ ਦਾਂਗੇ ਯਾਰ। ਪਰ ਵੈੜ ਵੀ ਨਾ ਕੋਈ ਮੇਰਾ ਭਰਾ ਗੱਡੀ ਵਾਲਾ ਲੈ ਜੇ, ਬਾਹਰ ਦਾ ਜੰਮੂ ਵਾਲਾ ਲੈ ਜੇ, ਘਰ ਵਾਲਾ ਲੈ ਜੇ, ਸਾਰੇ ਪਾਸ ਪੱਖੋਂ ਵੈੜ ਚੱਲਦੀ ਆ, ਪਲੀ ਜੁੜੀ ਆ ਵੈੜ, ਜਿੰਨੀ ਵੀ ਸੋਹਣੀ ਸੁਨੱਖੀ ਆ।
ਠੀਕ ਆ। ਲਓ, ਅੱਛਾ ਜੀ। ਨਹੀਂ, ਬਿਲਕੁਲ ਬਿਲਕੁਲ ਜੀ, ਰਾਜੀ ਆ, ਰਾਜੀ ਆ ਕਰਮ ਵਾਲੀ।
ਵੇਖੋ
ਲਓ ਜੀ, ਤਰਤਾਲੀ ਹਜ਼ਾਰ ਦੀ ਤੇ ਦੁੱਧ ਚੰਗਾ ਕੱਢੀ ਜਾਊਗੀ, ਚੱਡਾ
ਠੰਡੀ ਸੀਲ ਆ, ਠੰਡੀ ਸੀਲ ਆ।
ਬਹੁਤ ਚੰਗੀ ਮੱਛੀ ਹੈ।
ਚੁੱਡਾ ਚੰਗਾ ਕਰਮ ਵਾਲੀ ਦਾ।
ਬਾਕੀ ਵੀਰ ਨੇ ਸੇਲ ਵਾਲਾ ਕੰਮ ਹੀ ਕਰਤਾ ਅੱਜ।
ਆਹ ਵੇਖੋ ਵੀਰ ਜੀ।
ਬਿਲਕੁਲ ਬਿਲਕੁਲ ਜੀ, ਆਫਰਾਂ ਲਾਤੀਆਂ ਵੀਰ ਨੇ, ਆਫਰਾਂ ਹੀ ਲਾਤੀਆਂ, ਵੱਡੀਆਂ ਆਫਰਾਂ।
ਹਾਂਜੀ ਹਾਂਜੀ,
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਇਦਾਂ ਦੇ ਪਸ਼ੂ ਆਪਾਂ ਰੋਜ਼ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਨਿੱਕੇ ਨਿੱਕੇ ਰੇਟ ਹੁੰਦੇ ਆ ਤੇ ਪਸ਼ੂ ਵੀ ਚੰਗੇ ਹੁੰਦੇ ਆ। ਤੇ ਵੀਡੀਓ ਪੂਰੀ ਵੇਖਣ ਲਈ
ਬਾਕੀ ਲਾਈਕ ਕਮੈਂਟ ਮੇਰਾ ਭਰਾ ਸ਼ੇਅਰ ਜ਼ਰੂਰ ਕਰੇ ਵੀਡੀਓ। ਹਾਂਜੀ ਹਾਂਜੀ, ਪਸ਼ੂ ਇੰਜ ਹੀ ਸਸਤੇ ਹੀ ਬਸ ਮਿਲਣਗੇ,
ਠੀਕ ਆ ਜੀ, ਵੀਡੀਓ ਪੂਰੀ ਵੇਖਣ ਲਈ।
ਰੋਜ਼ ਤੇ ਰੋਜ਼।
ਬਿਲਕੁਲ ਸਹੀ ਗੱਲ ਹੈ ਜੀ, ਆਪਣੇ ਚੈਨਲ।
ਵੀਹ ਹਜ਼ਾਰ ਮਾਰਕੀਟ ਨਾਲੋਂ ਸਸਤੇ ਮਿਲਣਗੇ। ਹਾਂਜੀ ਹਾਂਜੀ,
ਠੀਕ ਹੈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਠੀਕ ਹੈ ਜੀ।